ਇਹ ਜਿਹੜੀ ਆ ਰੇਹੜੀ ਸਰਦਾਰ ਜੀ ਵੈਜ ਚਾਂਪ ਦੀ, ਇਹ ਜਿਹੜਾ ਨੌਜਵਾਨ ਆ, ਗੁਰਸਿੱਖ ਨੌਜਵਾਨ ਆ ਅਤੇ ਇਸ ਦੇ ਵੱਲੋਂ civil engineer ਦੀ ਡਿਗਰੀ ਕੀਤੀ ਗਈ ਆ ਅਤੇ ਨੌਕਰੀ ਨਾ ਹੋਣ ਕਰਕੇ ਇਸ ਨੂੰ ਜਿਹੜਾ ਚਾਂਪਾਂ ਦੀ ਰੇਹੜੀ ਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਪੈਂਦਾ ਵਾ।
ਡਿਪਲੋਮਾ ਕੀਤਾ ਸਿਵਲ ਇੰਜੀਨੀਅਰਿੰਗ ਦਾ। ਹਾਂਜੀ।
ਤੇ ਮੈਨੂੰ ਇਸ ਵੀ ਕਦੇ ਸੋਚਿਆ ਵੀ ਇੰਨਾ ਪੜ੍ਹਾਈ ਕਰਕੇ, ਡਿਪਲੋਮਾ ਕਰਕੇ ਸਿਵਲ ਇੰਜੀਨੀਅਰਿੰਗ ਦਾ, ਉਸ ਤੋਂ ਬਾਅਦ ਫਿਰ ਚਾਂਪਾਂ ਰੇਹੜੀ ਲਾਉਣੀ ਪਊਗੀ?
ਉਹਦੇ ਭਾਜੀ ਇਹੀ ਸੋਚਿਆ ਕਿ ਚਲੋ ਚੰਗਾ ਇੰਜੀਨੀਅਰ ਬਣਾਂਗੇ, ਕੋਈ ਨਾ ਕੁਝ ਕਰਾਂਗੇ ਆਪਾਂ, ਆਪਣੇ ਦੇਸ਼ ਵਾਸਤੇ ਵੀ ਕੁਝ ਕਰਾਂਗੇ ਤੇ ਮਤਲਬ ਕਿਤੇ ਚੰਗੀ ਨੌਕਰੀ 'ਤੇ ਲੱਗ ਜਾਂਗੇ ਤੇ ਕੋਈ ਸਾਡਾ ਮਤਲਬ ਸਿਸਟਮ ਸੈੱਟ ਹੋ ਜਾਊਗਾ ਜੀ।
ਸਰਕਾਰ ਹਮੇਸ਼ਾ ਦਾਅਵੇ ਕਰਦੀ ਆ ਵੀ ਅਸੀਂ ਨੌਕਰੀ ਦੇ ਰਹੇ, ਰੋਜ਼ਗਾਰ ਦੇ ਰਹੇ ਆ, ਘਰ ਘਰ ਲੋਕਾਂ ਨੂੰ ਨੌਕਰੀ ਦਿੱਤੀ ਆ।
ਤੁਹਾਨੂੰ ਪਤਾ ਸਰਕਾਰਾਂ ਅੱਜ ਕੱਲ੍ਹ ਨੌਕਰੀਆਂ ਸਿਰਫ ਦਾਅਵੇ ਕਰਦੇ ਹੀ ਆ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੁਣ ਸਰਕਾਰ ਦਾਅਵੇ ਕਰ ਰਹੀ ਹੈ, ਜਿਵੇਂ ਅਸੀਂ ਦੇਖਿਆ ਮਸ਼ਹੂਰੀਆਂ ਆ ਰਹੀਆਂ ਵਾ ਵੀ ਆਮ ਬੱਚਿਆਂ ਨੂੰ ਨੌਕਰੀ ਮਿਲਦੀ ਹੈ, ਫਿਰ ਉਹ ਬੱਚੇ ਕਿਹੜੇ ਨੇ ਜਿਨ੍ਹਾਂ ਨੂੰ ਨੌਕਰੀ ਮਿਲ ਰਹੀ ਹੈ?
ਇਹ ਕੁਝ ਕਹਿ ਨਹੀਂ ਸਕਦੇ ਕਿਹੜੇ ਬੱਚੇ ਹੋਣਗੇ। ਇਹ ਤੇ ਹੁਣ ਉਹਨਾਂ ਨੂੰ ਸਰਕਾਰਾਂ ਨੂੰ ਪਤਾ ਹੋਵੇ ਵੀ ਕਿਹੜੇ ਬੱਚੇ ਆ ਜਿਹੜੇ ਆਮ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਕਿ ਜਾਂ ਵੈਸੇ ਫੋਟੋਆਂ ਕੀਤੀਆਂ ਜਾ ਰਹੀਆਂ।
ਨਹੀਂ ਪੈ ਰਿਹਾ ਮੁੱਲ, ਕਿਤੇ ਵੀ ਨਹੀਂ ਪੈ ਰਿਹਾ ਜੀ ਪੜ੍ਹਾਈ ਦਾ ਮੁੱਲ। ਮੰਨ ਲਓ ਮੈਂ ਤੇ ਚਲੋ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ, ਉਹਨਾਂ ਨੇ PhD ਕੀਤੀ, ਉਹਨਾਂ ਨੂੰ ਨਹੀਂ ਕਿਤੇ ਨੌਕਰੀ ਮਿਲ ਰਹੀ ਤੇ ਮੈਂ ਸੋਚ ਰਿਹਾ ਕਿ ਮੇਰਾ ਕੀ ਬਣੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਕਸਰ ਸਰਕਾਰ ਦਾਅਵੇ ਕਰਦੀ ਆ ਵੀ ਅਸੀਂ ਘਰ ਘਰ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹਾਂ, ਲੋਕਾਂ ਨੂੰ ਨੌਕਰੀ ਦੇ ਰਹੇ ਹਾਂ, ਪਰ ਤਸਵੀਰ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਜਿੱਥੇ ਕਿ ਇੱਕ ਜਿਹੜਾ ਨੌਜਵਾਨ ਆ, ਗੁਰਸਿੱਖ ਨੌਜਵਾਨ, civil engineer ਕਰਕੇ ਜਿਹੜਾ ਕਿ ਉਹ ਚਾਂਪਾਂ ਦੀ ਰੇਹੜੀ ਲਗਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਆ ਰੇਹੜੀ ਸਰਦਾਰ ਜੀ ਵੈਜ ਚਾਂਪ ਦੀ, ਇਹ ਜਿਹੜਾ ਨੌਜਵਾਨ ਆ, ਗੁਰਸਿੱਖ ਨੌਜਵਾਨ ਆ ਅਤੇ ਇਸ ਦੇ ਵੱਲੋਂ civil engineer ਦੀ ਡਿਗਰੀ ਕੀਤੀ ਗਈ ਆ ਅਤੇ ਨੌਕਰੀ ਨਾ ਹੋਣ ਕਰਕੇ ਇਸ ਨੂੰ ਜਿਹੜਾ ਚਾਂਪਾਂ ਦੀ ਰੇਹੜੀ ਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਪੈਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਮਿਹਨਤ ਕਰ ਰਿਹਾ ਵਾ, ਮਿਹਨਤ ਕਰਨ ਦਾ ਕੋਈ ਡਰ ਨਹੀਂ ਆ, ਕੰਮ ਕਾਰ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਫਿਰ ਵੀ ਕਿਤੇ ਕਿਤੇ ਨਾਰਾਜ਼ਗੀ ਨੂੰ ਨਜ਼ਰ ਆਉਂਦੀ ਆ ਵੀ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਵੀ ਜਿਹੜਾ ਕਿਸ ਨੂੰ ਕੰਮ ਕਰਨਾ ਪੈਂਦਾ, ਚਾਂਪਾਂ ਰੇਹੜੀ ਲਾਉਣੀ ਪੈਂਦੀ। ਗੱਲਬਾਤ ਕਰਾਂਗੇ ਇਸ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਜੈਦੀਪ ਸਿੰਘ ਹੈ ਜੀ ਭਾਜੀ।
ਜੈਦੀਪ ਜੀ, ਪੜ੍ਹਾਈ ਕਿੱਥੋਂ ਕੀਤੀ, ਹੁਣ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਭਾਜੀ ਡਿਪਲੋਮਾ ਕੀਤਾ ਸਿਵਲ ਇੰਜੀਨੀਅਰਿੰਗ ਦਾ। ਹਾਂਜੀ।
ਤੇ ਮੈਨੂੰ ਇਸ ਵੀ ਕਦੇ ਸੋਚਿਆ ਵੀ ਇੰਨਾ ਪੜ੍ਹਾਈ ਕਰਕੇ, ਡਿਪਲੋਮਾ ਕਰਕੇ ਸਿਵਲ ਇੰਜੀਨੀਅਰਿੰਗ ਦਾ, ਉਸ ਤੋਂ ਬਾਅਦ ਫਿਰ ਚਾਂਪਾਂ ਰੇਹੜੀ ਲਾਉਣੀ ਪਊਗੀ?
ਨਹੀਂ ਜੀ, ਇਹ ਤਾਂ ਨਹੀਂ ਸੋਚਿਆ ਜੀ ਬਿਲਕੁਲ ਵੀ ਕਿ ਰੇਹੜੀ ਲਾਉਣੀ ਪਊਗੀ। ਬਾਕੀ ਚਲੋ ਜੋ ਮਹਾਰਾਜ ਨੇ ਡਿਊਟੀ ਬਖਸ਼ੀ ਉਹ ਕਰ ਰਹੇ ਆ ਜੀ।
ਤੇ ਮੈਨੂੰ ਇਸ ਜਦੋਂ ਸ਼ੁਰੂਆਤ ਕੀਤੀ ਸੀ, ਚਾਂਪਾਂ ਦੀ ਰੇਹੜੀ ਲਗਾਈ ਸੀ, ਮਨ 'ਚ ਕੀ ਸਵਾਲ ਸੀ, ਕੀ ਸੋਚ ਕੇ ਸ਼ੁਰੂ ਕੀਤਾ ਸੀ ਵੀ ਜਿਹੜਾ ਸਿਵਲ ਇੰਜੀਨੀਅਰ ਦਾ ਕੋਰਸ ਕੀਤਾ ਸੀ?
ਹਾਂਜੀ ਭਾਜੀ, ਮੈਂ ਅਸਲ 'ਚ ਨਾ ਇਹ ਕੰਮ ਤਾਂ ਪਾਪਾ ਨੇ ਸਟਾਰਟ ਕੀਤਾ ਸੀ ਜੀ ਪਹਿਲਾਂ। ਹਾਂਜੀ, ਤੇ ਮੈਂ ਫਿਰ ਉਹ ਪਹਿਲਾਂ ਕੰਮ ਕਰਦਾ ਹਾਂ ਬਾਹਰ ਕਿਤੇ ਲੱਗਾ ਹਾਂ ਪ੍ਰਾਈਵੇਟ, ਤੇ ਉੱਥੋਂ ਮੈਂ ਆਣ ਕੇ ਤੇ ਫਿਰ ਪਾਪਾ ਨਾਲ ਕੰਮ ਕਰਾਉਂਦਾ ਹੁੰਦਾ, ਤੇ ਉਸ ਤੋਂ ਬਾਅਦ 'ਚ ਫਿਰ ਮੈਂ ਆਣ ਕੇ ਇੱਥੇ ਪਾਪਾ ਨਾਲ ਹੁਣ ਮੈਂ ਪੱਕਾ ਆਪਣਾ ਇੱਥੇ ਹੀ ਹੁੰਦਾ ਵਾ।
ਨਹੀਂ, ਮੈਨੂੰ ਇਸ ਵੀ ਇਹਦੇ ਵਿੱਚ ਖਾਸ ਕੇ ਜਦੋਂ ਤੁਸੀਂ ਸਿਵਲ ਇੰਜੀਨੀਅਰ ਕੋਰਸ ਸ਼ੁਰੂ ਕੀਤਾ ਸੀ, ਉਦੋਂ ਕੀ ਸੁਪਨੇ ਲਏ ਸੀ, ਕੀ ਦੇਖਿਆ ਸੁਪਨੇ ਲਏ, ਕੀ ਤੁਹਾਡਾ ਕਹਿਣਾ ਸੀ ਉਦੋਂ?
ਉਦੋਂ ਤਾਂ ਭਾਜੀ ਇਹੀ ਸੋਚਿਆ ਕਿ ਚਲੋ ਚੰਗਾ ਇੰਜੀਨੀਅਰ ਬਣਾਂਗੇ, ਕੋਈ ਨਾ ਕੁਝ ਕਰਾਂਗੇ ਆਪਾਂ, ਆਪਣੇ ਦੇਸ਼ ਵਾਸਤੇ ਵੀ ਕੁਝ ਕਰਾਂਗੇ ਅਤੇ ਮਤਲਬ ਕਿਤੇ ਚੰਗੀ ਨੌਕਰੀ 'ਤੇ ਲੱਗ ਜਾਂਗੇ ਅਤੇ ਕੋਈ ਸਾਡਾ ਮਤਲਬ ਸਿਸਟਮ ਸੈੱਟ ਹੋ ਜਾਊਗਾ ਜੀ।
ਪਰ ਕੀ ਲੱਗਦਾ ਨਹੀਂ ਵੀ ਜਿੱਥੇ ਸਿਵਲ ਇੰਜੀਨੀਅਰ ਬਣ ਕੇ ਕੋਠੀਆਂ ਵੱਡੀਆਂ ਬਣਾਉਣੀਆਂ ਸੀ, ਸੜਕਾਂ ਬਣਾਉਣੀਆਂ ਸੀ, ਉੱਥੇ ਉਹ ਛੱਡ ਕੇ ਹੁਣ ਤੁਹਾਨੂੰ ਚਾਂਪਾਂ ਬਣਾਉਣੀਆਂ ਪੈਂਦੀਆਂ ਵਾ?
ਹਾਂਜੀ, ਉਹ ਤਾਂ ਚਲੋ ਤੁਹਾਨੂੰ ਦੱਸਿਆ ਕਿ ਚਲੋ ਜੋ ਮਹਾਰਾਜ ਨੇ ਕਿਤੇ ਡਿਊਟੀ ਲਾਈ ਸਾਡੀ, ਹਾਂਜੀ, ਜੋ ਉਹ ਤਾਂ ਚਲੋ ਸੋਚਿਆ ਸੀ ਕਿ ਆਪਾਂ ਕਰਾਂਗੇ, ਪਰ ਉਹ ਨਹੀਂ ਹੋਇਆ, ਉਹ ਗੱਲ ਚਲੋ ਹੋ ਗਈ ਆ। ਪਰ ਇਹ ਆ ਵੀ ਚਲੋ ਜੋ ਡਿਊਟੀ ਲੱਗੀ ਹੁਣ ਕਰ ਰਹੇ ਆ।
ਪਰ ਕਿਸ ਤਰ੍ਹਾਂ ਦੀ ਸਰਕਾਰ ਹਮੇਸ਼ਾ ਦਾਅਵੇ ਕਰਦੀ ਆ ਵੀ ਅਸੀਂ ਨੌਕਰੀ ਦੇ ਰਹੇ, ਰੋਜ਼ਗਾਰ ਦੇ ਰਹੇ ਹਾਂ, ਘਰ ਘਰ ਲੋਕਾਂ ਨੂੰ ਨੌਕਰੀ ਦਿੱਤੀ ਆ। ਅਸੀਂ ਅਕਸਰ ਦੇਖਦੇ ਵੀ ਐਡਾਂ ਵੀ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਵੀ ਨੌਕਰੀ ਮਿਲਦੀ ਆ, ਆਮ ਲੋਕਾਂ ਨੂੰ ਨੌਕਰੀ ਮਿਲਦੀ ਆ। ਤੁਸੀਂ ਆਮ ਲੋਕ ਜੇ, ਫਿਰ ਤੁਹਾਨੂੰ ਕਿਉਂ ਨਹੀਂ ਨੌਕਰੀ ਮਿਲੀ? ਨੌਕਰੀ ਕਿਸ ਵਾਸਤੇ ਅਪਲਾਈ ਕੀਤਾ ਸੀ ਤੁਸੀਂ?
ਹਾਂਜੀ ਭਾਜੀ, ਨੌਕਰੀ ਵਾਸਤੇ ਅਪਲਾਈ ਕਰਦੇ ਰਹਿੰਦੇ ਆ ਜੀ। ਹੁਣ ਵੀ ਕਿਤੇ ਨਾ ਕਿਤੇ ਜਿੱਥੇ ਵੀ ਲੱਗਦੇ, ਜੇ ਕਿਤੇ ਪ੍ਰਾਈਵੇਟ ਕੰਪਨੀ 'ਚ ਲੱਗਦੇ ਆ ਜੀ, ਉੱਥੇ 10 9,000 10,000 ਦੀ ਤਨਖਾਹ ਮਿਲਦੀ, ਉੱਥੇ ਉਹਦਾ ਫਾਇਦਾ ਹੀ ਨਹੀਂ ਹੈਗਾ। ਇਹਦੇ ਨਾਲੋਂ ਚੰਗਾ ਚਲੋ ਇਹ ਆਪਣਾ ਕੰਮ ਕਰ ਰਹੇ ਆ, ਇਹ ਠੀਕ ਹੈ, ਇੱਥੇ ਮਤਲਬ ਵਧੀਆ ਵਾ।
ਤੇ ਮੈਨੂੰ ਇਸ ਵੀ ਜਦੋਂ ਡਿਗਰੀ ਕੀਤੀ ਸੀ, ਖਾਸ ਕਰਕੇ ਜਦੋਂ ਇੰਜੀਨੀਅਰ ਦੀ, ਉਦੋਂ ਸਾਰਿਆਂ ਨੂੰ ਜਿਹੜਾ ਕਿ ਬੜੀ ਮਨ 'ਚ ਆਸਾਂ ਹੁੰਦੀਆਂ, ਬੜੇ ਸੁਪਨੇ ਹੁੰਦੇ ਨੇ। ਤੁਹਾਡੀ ਵੀ ਕੋਈ ਸੁਪਨਾ ਹੋਊਗਾ, ਆਸ ਹੋਊਗੀ ਤੁਹਾਡੀ ਕੋਈ?
ਹਾਂਜੀ, ਉਦੋਂ ਤਾਂ ਤੁਹਾਨੂੰ ਦੱਸਿਆ ਕਿ ਉਦੋਂ ਚਲੋ ਇਹ ਸੋਚਿਆ ਸੀ ਕਿ ਚਲੋ ਕਿਤੇ ਮਤਲਬ ਆਪਾਂ ਕਰ ਲਾਂਗੇ, ਸਿਵਲ ਇੰਜੀਨੀਅਰਿੰਗ ਦਾ ਹੋ ਜਾਵਾਂਗੇ, ਇੰਜੀਨੀਅਰ ਬਣ ਜਾਂਗੇ, ਕਿਤੇ ਨਾ ਕਿਤੇ ਚਲੋ ਸਾਨੂੰ ਨੌਕਰੀ ਮਿਲ ਜੂਗੀ, ਕਿਤੇ ਕੋਈ ਚੰਗਾ ਕਾਰੋਬਾਰ ਹੋ ਜੂਗਾ, ਸਾਡਾ ਸਿਸਟਮ ਮਤਲਬ ਵਧੀਆ ਚੱਲੂਗਾ। ਬਾਕੀ ਇਹ ਆ ਵੀ ਚਲੋ ਤੁਹਾਨੂੰ ਪਤਾ ਸਰਕਾਰਾਂ ਅੱਜ ਕੱਲ੍ਹ ਨੌਕਰੀਆਂ ਸਿਰਫ ਦਾਅਵੇ ਕਰਦੇ ਹੀ ਆ। ਹਾਂਜੀ
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਜੈਦੀਪ ਸਿੰਘ ਨਾਂ ਇਸ ਨੌਜਵਾਨ ਦਾ ਅਤੇ ਸਿਵਲ ਇੰਜੀਨੀਅਰ ਦੀ ਡਿਗਰੀ ਕੀਤੀ ਇਸ ਨੌਜਵਾਨ ਨੇ ਤੇ ਮਨ 'ਚ ਬੜੇ ਚਾਅ ਸੀ, ਬੜੇ ਰੀਝਾਂ ਸੀ, ਅੱਛੇ ਸੁਪਨੇ ਲਏ ਸੀ ਮਾਂ-ਬਾਪ ਨੇ ਵੀ ਜਿਹੜਾ ਪੁੱਤ ਆ ਇੰਜੀਨੀਅਰ ਬਣੂਗਾ ਅਤੇ ਘਰ ਦੀ ਗਰੀਬੀ ਦੂਰ ਕਰੂਗਾ ਅਤੇ ਘਰ ਮਾਂ-ਬਾਪ ਦਾ ਜਿਹੜਾ ਕਿ ਨਾਂ ਰੋਸ਼ਨ ਕਰੂਗਾ। ਪਰ ਕੀ ਹਾਲਾਤ ਉਸ ਨੂੰ ਨਹੀਂ ਪਤਾ ਸੀ ਪੰਜਾਬ ਦੇ ਕੀ ਹਾਲਾਤ ਨੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ ਜਿਹੜਾ ਕਿ ਉਸ ਨੂੰ ਚਾਂਪਾ ਜਿਹੜੀ ਲਾਉਣੀ ਪੈਂਦੀ ਆਪਣੇ ਪਿਤਾ ਦੇ ਨਾਲ ਜਿਹੜਾ ਕਿ ਹੱਥ ਵਟਾਉਣਾ ਪੈਂਦਾ ਵਾ। ਤੇ ਮੈਨੂੰ ਇਹ ਦੱਸੋ ਵੀ ਰਿਸ਼ਤੇਦਾਰ ਭੈਣ ਭਰਾ ਕਿਸੇ ਚੀਜ਼ ਨੂੰ ਕਹਿੰਦੇ ਵੀ ਮੁੰਡਾ ਹੁਣ ਇੰਜੀਨੀਅਰਿੰਗ ਕਰਨ ਦੀ ਪੜ੍ਹਾਈ ਕਰਨ ਤੋਂ ਬਾਅਦ ਫਿਰ ਚਾਂਪਾ ਜਿਹੜੀ ਲੱਗਿਆ?
ਹਾਂਜੀ, ਇਹ ਤਾਂ ਸਾਰੇ ਕਹਿੰਦੇ ਆ ਜੀ ਕਿ ਮਤਲਬ ਇਹ ਆ ਵੀ ਚਲੋ ਜਿਹੜਾ ਵੀ ਮਤਲਬ ਕੋਈ ਵੀ ਰਿਸ਼ਤੇਦਾਰ, ਉਹਨੇ ਪੁੱਛਣਾ, ਹਾਂਜੀ ਕੀ ਗੱਲ ਬਣਿਆ ਨਹੀਂ ਕੁਝ, ਕਿੱਥੇ ਇੱਥੇ ਆ, ਅਤੇ ਹੁਣ ਫਿਰ ਚਲੋ ਇਹ ਤਾਂ ਕੰਮ ਕਰ ਰਹੇ ਆ ਸਰ।
ਪਰ ਕੀ ਲੱਗਦਾ ਵੀ ਇਹ ਜ਼ਿੰਦਗੀ ਦੇ ਜਿਹੜੇ ਇੰਨੇ ਸਾਲ ਪੜ੍ਹਾਈ ਕੀਤੀ ਆ ਇੰਜੀਨੀਅਰ ਦੀ, ਕੀ ਲੱਗਦਾ ਉਹ ਬੇਕਾਰ ਹੋ ਗਈ ਸਾਰੀ?
ਹਾਂਜੀ, ਬੇਕਾਰ ਹੀ ਆ ਜੀ ਹੁਣ ਤਾਂ ਫਿਲਹਾਲ, ਹਾਲੇ ਤਾਂ ਬੇਕਾਰ ਹੀ ਆ। ਇਹਦੇ ਲਈ ਤਾਂ ਮੈਨੂੰ ਕੋਈ ਡਿਗਰੀ ਦੀ ਲੋੜ ਹੀ ਨਹੀਂ ਆ ਜੀ, ਇਹ ਤਾਂ ਕੰਮ ਮੈਂ ਕਰ ਹੀ ਰਿਹਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹਾਂਜੀ, ਇਹਦੇ ਲਈ ਤਾਂ ਵੈਸੇ ਮੈਨੂੰ ਡਿਗਰੀ ਦੀ ਕਿਸੇ ਦੀ ਲੋੜ ਨਹੀਂ, ਉਹ ਤਾਂ ਫਿਰ ਬੇਕਾਰ ਹੀ ਹੋਈ।
ਤੇ ਮੈਨੂੰ ਸਭ ਜਿਹੜੇ ਤੁਹਾਡੇ ਯਾਰ ਦੋਸਤ ਸੀ ਜਾਂ ਕਲਾਸਮੇਟ ਸੀ, ਉਹਨਾਂ ਦਾ ਕੀ ਹਾਲਾਤ ਨੇ? ਉਹ ਕਿੱਥੇ ਉਹਨਾਂ ਨੂੰ ਨੌਕਰੀ ਮਿਲ ਗਈ ਜਾਂ ਉਹ ਵੀ ਕਿਤੇ ਬਾਹਰ ਕੰਮ ਕਰ ਰਹੇ ਨੇ?
ਭਾਜੀ ਮੇਰੇ ਬੈਚ ਇਹੋ ਜਿੰਨੇ ਵੀ ਬੰਦੇ ਨੇ ਮੇਰੇ ਨਾਲ, ਮੇਰੇ ਸਾਹਮਣੇ ਜਿਹੜੇ ਵੀ ਬੰਦੇ ਆ, ਕਿਸੇ ਨੂੰ ਵੀ ਨੌਕਰੀ ਨਹੀਂ ਮਿਲੀ। ਕੋਈ ਬਾਹਰ ਚਲ ਗਿਆ, ਕਿਸੇ ਦਾ ਕੋਈ ਚਲੋ ਬਿਜ਼ਨਸ ਹੀ ਛੋਟਾ ਮੋਟਾ ਜਿਹਨਾਂ ਦਾ ਉਹ ਚਲਾ ਰਹੇ ਆ, ਅਤੇ ਕੋਈ ਵਿਚਾਰੇ ਵਿਹਲੇ ਤੁਰੇ ਫਿਰਦੇ ਆ।
ਪਰ ਅਸੀਂ ਦੇਖਿਆ ਵੀ ਸਰਕਾਰ ਤੇ ਆਏ ਦਿਨ ਤੁਸੀਂ ਦੇਖਿਆ ਮਸ਼ਹੂਰੀਆਂ ਕਰ ਰਹੀ ਆ ਵੀ ਆਮ ਘਰਾਂ ਦੇ ਲੋਕਾਂ ਨੂੰ ਨੌਕਰੀ ਮਿਲਦੀ ਹੈ, ਕੋਈ ਜੱਜ ਬਣ ਰਿਹਾ, ਕੋਈ ਸਿਕਿਉਰਿਟੀ ਗਾਰਡ ਦਾ ਜਿਹੜਾ ਕਿ ਉਹਨਾਂ ਦਾ ਪਿਤਾ ਆਉਂਦਾ ਉਹ ਜੱਜ ਬਣ ਰਹੀ ਹੈ, ਉਹਨਾਂ ਦੀ ਬੇਟੀ ਬਣ ਰਹੀ ਹੈ, ਕੋਈ ਪੁਲਿਸ ਵਾਲੀ ਬਣ ਰਹੀ ਆ, ਉਹ ਵੀ ਆਮ ਘਰਾਂ ਦੇ ਲੋਕ ਨੇ। ਫਿਰ ਉਹ ਲੋਕ ਕਿਹੜੇ ਨੇ?
ਮੈਂ ਤਾਂ ਵੇਖਦਾ ਜੀ, ਇਹ ਬੋਰਡ ਲੱਗੇ ਆ ਕਿ ਇੰਨੀਆਂ ਨੌਕਰੀਆਂ ਮਿਲ ਗਈਆਂ ਵਾ। ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੇ ਸਾਹਮਣੇ ਜਿਹੜੇ ਮੇਰੇ ਲਾਗੇ ਚਾਗੇ ਦੇ ਲੋਕ ਆ, ਮੈਂ ਉਹਨਾਂ 'ਚ ਵੇਖ ਰਿਹਾ ਕਿ ਕੋਈ ਵੀ ਨਹੀਂ ਲੱਗਾ ਕਿਸੇ ਪਾਸੇ। ਹਾਂਜੀ, ਬਸ ਮੈਂ ਬੋਰਡ ਹੀ ਵੇਖਦਾ ਕਿ ਲੱਗੇ ਆ ਵੀ ਸਰਕਾਰਾਂ ਨੇ ਨੌਕਰੀਆਂ ਦੇ ਦਿੱਤੀਆਂ ਜੀ, ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਹਾਂਜੀ, ਉਹ ਬੋਰਡ ਹੀ ਆ ਸਿਰਫ।
ਹੁਣ ਸੁਪਨਾ ਕੀ ਗਾਂਹ ਦਾ, ਫਿਰ ਸੋਚਿਆ ਵੀ ਗਾਂਹ ਫਿਰ ਇਹੋ ਕੰਮ ਕਰਨਾ ਕਿ ਜਾਂ ਫਿਰ ਬਾਹਰ ਵਿਦੇਸ਼ ਚਲ ਜਾਣਾ?
ਨਹੀਂ ਭਾਅ ਜੀ, ਕੰਮ ਤਾਂ ਚਲੋ ਹਾਲੇ ਤਾਂ ਫਿਲਹਾਲ ਕਰ ਰਹੇ ਹਾਂ, ਬਾਕੀ ਚਲੋ ਜੋ ਬਾਕੀ ਮਹਾਰਾਜ ਦਾ ਹੁਕਮ ਹੋਊਗਾ, ਜਿੱਦਾਂ ਵੀ ਹੋਊਗਾ ਉਹ ਚੱਲ ਉਸ ਹਿਸਾਬ ਨਾਲ ਚੱਲਾਂਗੇ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਵੀ ਇਹ ਜਿਹੜਾ ਨੌਜਵਾਨ ਆ, ਇੰਜੀਨੀਅਰਿੰਗ ਕੀਤੀ ਹੋਈ ਹੈ, ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ, ਸੁਪਨੇ ਬੜੇ ਦੇਖੇ ਸੀ ਇਸ ਨੌਜਵਾਨ ਨੇ ਵੀ ਇੰਜੀਨੀਅਰਿੰਗ ਬਣੂਗਾ ਅਤੇ ਆਪਣੇ ਘਰ ਦਾ, ਮਾਂ-ਬਾਪ ਦਾ ਨਾਂ ਰੋਸ਼ਨ ਕਰੂਗਾ, ਵੱਡੀਆਂ ਵੱਡੀਆਂ ਸੋਚਿਆ ਬਿਲਡਿੰਗਾਂ ਤਿਆਰ ਕਰੂਗਾ, ਸੜਕਾਂ ਤਿਆਰ ਕਰੂਗਾ, ਪਰ ਕੀ ਹਾਲਾਤ ਬਣ ਗਏ ਨੇ ਤੁਸੀਂ ਦੇਖਦੇ ਹੋ ਸਾਡੇ ਪੰਜਾਬ ਦੇ। ਪੜ੍ਹ ਲਿਖ ਕੇ ਜਿਹੜਾ ਇਹ ਨੌਜਵਾਨ ਖੁਦ ਚਾਂਪਾਂ ਦੀ ਰੇਹੜੀ ਲਗਾ ਰਿਹਾ, ਆਪਣੇ ਪਿਤਾ ਨਾਲ ਹੱਥ ਵਟਾ ਰਿਹਾ ਵਾ। ਇਹ ਸਾਡੇ ਪੰਜਾਬ ਦੇ ਹਾਲਾਤ ਨੇ ਜਿੱਥੇ ਸਰਕਾਰ ਅਕਸਰ ਦਾਅਵੇ ਕਰਦੀ ਹੈ ਮਸ਼ਹੂਰੀਆਂ ਵਿੱਚ ਵੀ ਨੌਕਰੀ ਦਿੱਤੀ ਜਾ ਰਹੀ ਆ ਆਮ ਘਰਾਂ ਦੇ ਲੋਕਾਂ ਨੂੰ, ਆਮ ਦੇ ਘਰਾਂ ਦੇ ਲੋਕਾਂ ਨੂੰ ਤੇ ਆਮ ਬੱਚਿਆਂ ਨੂੰ, ਪਰ ਲੱਗਦਾ ਵੀ ਇਹ ਜਿਹੜੇ ਦਾਅਵੇ ਸਾਰੇ ਕਿਤੇ ਖੋਖਲੇ ਨਜ਼ਰ ਆਉਂਦੇ ਨੇ। ਤੇ ਮੈਨੂੰ ਇਸ ਤੋਂ ਵੀ ਜੈਦੀਪ, ਅਸੀਂ ਦੇਖਿਆ ਪਿਛਲੇ ਦਿਨ ਇੱਕ ਜਿਹੜਾ PhD ਕਰਕੇ ਜਿਹੜਾ ਉਹ ਸਬਜ਼ੀ ਵੇਚ ਰਿਹਾ ਸੀ, ਕੀ ਹਾਲਾਤ ਨੇ ਤੁਸੀਂ ਸਾਡੇ ਪੰਜਾਬ ਦੇ?
ਹਾਂਜੀ, ਉਹ ਤੁਸੀਂ ਦੇਖਿਆ ਹੀ ਆ ਜੀ, ਉਹ ਵੀ ਵੀਰ ਵਿਚਾਰੇ, ਮੈਂ ਵੀ ਵੀਡੀਓ ਵੇਖ ਰਿਹਾ ਸੀ ਇੱਕ ਦਿਨ, ਮੈਂ ਕਿਹਾ ਵੀਰ ਨੇ ਕੀਤੀ ਆ PhD ਕੀਤੀ ਆ ਅਤੇ ਉਹ ਵੀ ਸਬਜ਼ੀ ਦੀ ਰੇਹੜੀ ਲਾਈ ਉਹਨਾਂ ਨੇ ਵੀ, ਗਲੀ ਗਲੀ ਜਾਂਦੇ ਆ, ਤੁਰੇ ਫਿਰਨ ਦੇ ਆ। ਹਾਂਜੀ,
ਇਹ ਲੱਗਦਾ ਵੀ ਸਾਡੇ ਪੰਜਾਬ ਵਿੱਚ ਪੜ੍ਹਾਈ ਦਾ ਕਿਤੇ ਮੁੱਲ ਨਹੀਂ ਪੈ ਰਿਹਾ ਕਿਤੇ।
ਸਹੀ ਗੱਲ ਭਾਅ ਜੀ, ਨਹੀਂ ਪੈ ਰਿਹਾ ਮੁੱਲ, ਕਿਤੇ ਵੀ ਨਹੀਂ ਪੈ ਰਿਹਾ ਜੀ ਪੜ੍ਹਾਈ ਦਾ ਮੁੱਲ। ਮੰਨ ਲਓ ਮੈਂ ਤੇ ਚਲੋ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ, ਉਹਨਾਂ ਨੇ PhD ਕੀਤੀ, ਉਹਨਾਂ ਨੂੰ ਨਹੀਂ ਕਿਤੇ ਨੌਕਰੀ ਮਿਲ ਰਹੀ, ਅਤੇ ਮੈਂ ਸੋਚ ਰਿਹਾ ਕਿ ਮੇਰਾ ਕੀ ਬਣੂਗਾ। ਮੰਨ ਲਓ PhD ਬੰਦੇ ਨੇ ਜਿਹੜਾ ਜਿਹਦੇ ਨਾਂ ਪਿੱਛੇ ਡਾਕਟਰ ਵੀ ਲੱਗਦਾ। ਹਾਂਜੀ।
ਤੇ ਕਿਵੇਂ ਦੇਖਦੇ ਹੋ ਜਦੋਂ ਕਲਾਸ 'ਚ ਬੈਠੇ ਹੁੰਦੇ ਹੋ, ਯਾਰ ਦੋਸਤ ਸਾਰੇ ਫਰੈਂਡ ਸਰਕਲ ਬੈਠੇ ਹੁੰਦੇ, ਹਰ ਕਿਸੇ ਸੁਪਨੇ ਹੁੰਦੇ ਯਾਰ ਵੀ ਮੈਂ ਇੰਜੀਨੀਅਰਿੰਗ ਡਿਪਲੋਮਾ ਕਰਕੇ ਜਾਂ ਡਿਗਰੀ ਕਰਕੇ ਆਪਣੇ ਆਪ ਨੂੰ ਵਧੀਆ ਕੰਪਨੀ ਜਾਊਂਗਾ, ਚੰਗੀ ਤਨਖਾਹ ਲਊਂਗਾ ਜਾਂ ਸਰਕਾਰੀ ਲੱਗ ਗਿਆ ਤੇ ਵਧੀਆ ਨਕਸ਼ੇ ਤਿਆਰ ਕਰੂੰ, ਵਧੀਆ ਕੋਠੀਆਂ ਤਿਆਰ ਕਰੂੰਗਾ। ਕੀ ਲੱਗਦਾ ਵੀ ਉਹ ਸਾਰੇ ਜਿਹੜੇ ਸੁਪਨੇ ਜਿਹੜੇ ਨੇ ਉਹ ਮਿੱਟੀ ਹੋ ਗਏ ਨੇ?
ਹਾਂਜੀ, ਬਿਲਕੁਲ ਮਿੱਟੀ ਹੋ ਗਏ ਜੀ। ਉਸ ਚੀਜ਼ ਦਾ ਫਾਇਦਾ ਹੀ ਨਹੀਂ ਹੋਇਆ ਕੋਈ। ਤੁਹਾਨੂੰ ਪਤਾ ਹੀ ਹੈ, ਦੱਸਣ ਡਿਆ ਤੁਹਾਨੂੰ ਕਿ ਆਹ ਕੰਮ ਆਪਾਂ ਕਰ ਰਹੇ ਹਾਂ ਜਿਹੜਾ ਉਹੀ ਹੈ। ਇਹ ਕੰਮ ਲਈ ਕੋਈ ਡਿਗਰੀ ਨਹੀਂ ਤੁਹਾਨੂੰ ਪਤਾ ਚਾਹੀਦੀ, ਇਹ ਤਾਂ ਹਾਂਜੀ ਕਰ ਰਹੇ ਹਾਂ, ਉਸ ਚੀਜ਼ ਦਾ ਫਾਇਦਾ ਨਹੀਂ ਕੋਈ ਹੋਇਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਨੌਜਵਾਨ ਜੈਦੀਪ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ ਅਤੇ ਘਰ ਦੇ ਮਾੜੇ ਹਾਲਾਤਾਂ ਕਰਕੇ ਜਿਹੜਾ ਇਹ ਨੌਜਵਾਨ ਸੀ, ਸੁਪਨੇ ਬੜੇ ਦੇਖੇ ਸੀ ਇਸ ਨੌਜਵਾਨ ਨੇ ਵੀ ਮਾਂ-ਬਾਪ ਨੇ ਪੜ੍ਹ ਲਿਖ ਕੇ ਜਿਹੜਾ ਕਿ ਨੌਜਵਾਨ ਨੂੰ ਇੰਜੀਨੀਅਰਿੰਗ ਦਾ ਡਿਪਲੋਮਾ ਡਿਗਰੀ ਕਰਾ ਗਿਆ ਸੀ ਵੀ ਇਸ ਤਰ੍ਹਾਂ ਜਿਹੜਾ ਵੀ ਘਰ ਦੇ ਹਾਲਾਤ ਚੰਗੇ ਹੋ ਜਾਣਗੇ। ਪਰ ਤੁਸੀਂ ਦੇਖ ਸਕਦੇ ਹੋ ਵੀ ਖੁਦ ਜਿਹੜਾ ਇਹ ਨੌਜਵਾਨ ਆ, ਖੁਦ ਜਿਹੜਾ ਕੰਮ ਕਰਨ ਵਾਸਤੇ ਨੌਕਰੀ ਨਹੀਂ ਮਿਲ ਰਹੀ ਅਤੇ ਬੇਰੁਜ਼ਗਾਰ ਆ ਅਤੇ ਆਪਣੇ ਪਿਤਾ ਦੀ ਜਿਹੜੀ ਕਿ ਖਾਨਦਾਨੀ ਕੰਮ ਕਹਿ ਸਕਦੇ ਹਾਂ, ਜਿਹੜਾ ਕਿ ਰੇਹੜੀ ਲਗਾ ਰਹੇ ਸੀ, ਉਹਨਾਂ ਕੰਮ ਕਰ ਰਹੇ ਨੇ। ਹੁਣ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੇਟੇ ਨੇ ਪੜ੍ਹਾਈ ਨਹੀਂ ਕਰ ਲਈ ਆ ਪਰ ਫਿਰ ਕੰਮ ਆਪਣਾ ਕੰਮ ਕਰਨਾ ਪੈਂਦਾ?
ਹਾਂਜੀ ਭਾਜੀ, ਹੁਣ ਫਿਰ ਹੋਰ ਕਰ ਵੀ ਕੀ ਸਕਦਾ, ਫਿਰ ਪਾਪਾ ਨਾਲ ਹੈਲਪ ਕਰਾਉਂਦਾ।
ਕਿ ਉਹ ਪਾਪਾ ਉਹਦੇ ਕੰਮ ਕਰਦੇ ਸੀ ਤੇ ਪਹਿਲੋਂ ਇਹ ਨੌਕਰੀ ਕਰਦਾ ਸੀ ਤੇ ਫਿਰ ਸਾਡੇ ਕੋਲ ਕੰਮ ਦੋਵਾਂ ਕੋਲ ਹੁੰਦਾ ਨਹੀਂ ਸੀ ਤੇ ਫਿਰ ਜ਼ਿਆਦਾ ਫਿਰ ਇਸ ਕਰਕੇ ਅਸੀਂ ਇਹਨੂੰ ਕਿਹਾ ਵੀ ਤੁਸੀਂ ਉੱਧਰੋਂ ਛੱਡ ਕੇ ਤੇ ਓਨੇ ਕੁ ਪੈਸੇ ਤੇਰੇ ਇੱਧਰ ਵੀ ਬਣ ਜਾਣੇ ਪੁੱਤ।
ਤੇ ਕਿੰਨੀ ਕੁ ਮੁਸ਼ਕਲ ਨਾਲ ਪੜ੍ਹਾਈ ਕਰਾਈ ਸੀ, ਕਿੰਨੇ ਕੁ ਕਹਿ ਲਓ ਵੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਮੁੰਡੇ ਨੂੰ ਪੜ੍ਹਾਈ ਕਰਾਈ ਸੀ?
ਹਾਂਜੀ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਭਾਜੀ। ਇਹਨੂੰ ਜਦੋਂ ਪੜ੍ਹਾਇਆ ਨਾ, ਅਸੀਂ ਕਿਹਾ ਵੀ ਚਲੋ ਕੁਛ ਬਣ ਜਾਊਗਾ ਤੇ ਚਲੋ ਇਹਦੇ ਸੁਪਨੇ ਜਿਹੜੇ ਪੂਰੇ ਹੋ ਜਾਣਗੇ ਤੇ ਚਲੋ ਇਹ ਖੁਸ਼ ਆ ਤੇ ਅਸੀਂ ਵੀ ਉਹਦੇ ਵਿੱਚ ਖੁਸ਼ ਰਵਾਂਗੇ।
ਕੀ ਲੱਗਦਾ ਨਹੀਂ ਸੀ ਬੇਟੇ ਦੇ ਨਾਲ ਮਗਰ ਜੈਦੀਪ ਦੇ ਸਟਾਰਟਿੰਗ ਦੇ ਇੰਜੀਨੀਅਰ ਲੱਗ ਜਾਊਗਾ, ਤੇ ਇੱਕ ਮਾਂ-ਬਾਪ ਨੂੰ ਬੜਾ ਫਖਰ ਹੋ ਜਾਂਦਾ ਵੀ ਸਾਡੇ ਪੁੱਤ ਦੇ ਨਾਂ ਅਗਾੜੀ ਇੰਜੀਨੀਅਰ ਲੱਗਣ ਲੱਗ ਪਿਆ, ਲੋਕ ਕਹਿਣਗੇ ਇੰਜੀਨੀਅਰ ਦਾ ਬਾਪ ਜਾਂ ਇੰਜੀਨੀਅਰ ਦੀ ਮਾਤਾ ਵਾ। ਕੀ ਲੱਗਦਾ ਨਹੀਂ ਉਹ ਸੁਪਨਾ ਹੁਣ ਕਿਤੇ ਖਤਮ ਹੋ ਗਿਆ?
ਹਾਂਜੀ, ਇਹ ਤੇ ਲੱਗਦਾ ਭਾਜੀ ਵੀ ਸੁਪਨਾ ਜਿਹੜਾ ਅਸੀਂ ਸੋਚਿਆ ਸੀ ਉਹ ਹੱਲੇ ਤੱਕ ਤੇ ਪੂਰਾ ਨਹੀਂ ਹੋ ਸਕਿਆ। ਗਾਂਹ ਦਾ ਪਤਾ ਨਹੀਂ ਅਜੇ ਕਿ ਵਾਹਿਗੁਰੂ ਕੀ ਕਰਦਾ।
ਪਰ ਸਰਕਾਰ ਦੀ ਗੱਲ ਕਰੀਏ, ਸਰਕਾਰ ਤੇ ਹਮੇਸ਼ਾ ਦਾਅਵੇ ਕਰਦੀ ਹੈ ਵੀ ਨੌਕਰੀ ਦੇ ਰਹੇ ਆ, ਆਮ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਆ। ਜੇ ਕਹਿੰਦੇ ਵੀ ਆਮ ਘਰਾਂ ਦੀ ਲੋਕ ਜਿਹੜੇ ਬੱਚੇ ਨੇ ਉਹਨਾਂ ਨੂੰ ਵੱਡੇ ਵੱਡੇ ਜੱਜ ਬਣਾ ਦਿੱਤਾ ਗਿਆ ਵਾ, ਵੱਡੇ ਵੱਡੇ ਪੁਲਿਸ ਮਹਿਕਮੇ 'ਚ ਨੌਕਰੀ ਦਿੱਤੀ ਗਈ ਹੈ, ਫਿਰ ਤੁਹਾਡੇ ਬੱਚੇ ਵਾਸਤੇ ਕਿਉਂ ਨਹੀਂ ਨੌਕਰੀ ਮਿਲੀ?
ਹਾਂਜੀ, ਲੱਗ ਨਹੀਂ ਰਿਹਾ ਇਸ ਤਰ੍ਹਾਂ ਕਿ ਜਿਹੜੇ ਆਮ ਘਰਾਂ ਦੇ ਉਹਨਾਂ ਨੂੰ ਬਣਾਇਆ ਹੋਊਗਾ। ਇਹ ਤੇ ਜਿਨ੍ਹਾਂ ਕੋਲ ਪੈਸਾ ਧੇਲਾ ਹੈਗਾ, ਜਿਨ੍ਹਾਂ ਨੇ ਮਤਲਬ ਕਰਕੇ ਗਾਂਹ ਪੈਸਾ ਧੇਲਾ ਆਪਣਾ ਖਰਚ ਕੇ ਤੇ ਉਸ ਤਰੀਕੇ ਨਾਲ ਬਣੇ ਹੋਣਗੇ। ਵੀ ਆਮ ਘਰਾਂ ਦੇ ਵਿੱਚੋਂ ਤੇ ਲੱਗਦਾ ਨਹੀਂ ਕਦੀ ਸਾਡੇ ਲਾਗੇ ਚਾਗੇ ਜਾਂ ਕੋਈ ਰਿਸ਼ਤੇਦਾਰਾਂ 'ਚ ਤਾਂ ਨਹੀਂ ਕੋਈ ਇਹੋ ਜਿਹਾ ਹੈਗਾ ਕਿ ਜਿਨ੍ਹਾਂ ਨੂੰ ਆਮ ਨੂੰ ਬਣਾਇਆ ਹੋਊਗਾ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੁਣ ਸਰਕਾਰ ਦਾਅਵੇ ਕਰ ਰਹੀ ਹੈ, ਜਿਵੇਂ ਅਸੀਂ ਦੇਖਿਆ ਮਸ਼ਹੂਰੀਆਂ ਆ ਰਹੀਆਂ ਵਾ ਵੀ ਆਮ ਬੱਚਿਆਂ ਨੂੰ ਨੌਕਰੀ ਮਿਲਦੀ ਹੈ, ਫਿਰ ਉਹ ਬੱਚੇ ਕਿਹੜੇ ਨੇ ਜਿਨ੍ਹਾਂ ਨੂੰ ਨੌਕਰੀ ਮਿਲ ਰਹੀ ਹੈ?
ਇਹ ਕੁਛ ਕਹਿ ਨਹੀਂ ਸਕਦੇ ਕਿਹੜੇ ਬੱਚੇ ਹੋਣਗੇ। ਇਹ ਤੇ ਹੁਣ ਉਹਨਾਂ ਨੂੰ ਸਰਕਾਰਾਂ ਨੂੰ ਪਤਾ ਹੋਵੇ ਵੀ ਕਿਹੜੇ ਬੱਚੇ ਆ ਜਿਹੜੇ ਆਮ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਕਿ ਜਾਂ ਵੈਸੇ ਫੋਟੋਆਂ ਕੀਤੀਆਂ ਜਾ ਰਹੀਆਂ।
ਤੇ ਮੈਨੂੰ ਇਹ ਦੱਸੋ ਵੀ ਹੁਣ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਫਿਰ ਆਪਣੇ ਕੰਮ 'ਚ ਵਾਪਸ ਆ ਰਿਹਾ ਆਪਣੇ ਪਿਤਾ ਨਾਲ, ਰਿਸ਼ਤੇਦਾਰ ਭੈਣ ਭਰਾ ਦਾ ਕੀ ਕਹਿਣਾ ਵੀ ਆਹ ਮੁੰਡੇ ਨੇ ਤੇ ਬੜੀ ਪੜ੍ਹਾਈ ਕੀਤੀ ਸੀ, ਬੜੇ ਮਹਿੰਗੇ ਕਾਲਜ ਪੜ੍ਹਿਆ ਸੀ, ਤੇ ਉਸ ਤੋਂ ਬਾਅਦ ਫਿਰ ਇੱਥੇ ਵਾਪਸ ਆਉਣਾ ਪਿਆ ਲਿਆ?
ਹਾਂਜੀ, ਹਰ ਕੋਈ ਪੁੱਛਦਾ ਵਾ ਆਣ ਕੇ। ਹਾਂਜੀ, ਹਰ ਕੋਈ ਪੁੱਛਦਾ ਆਣ ਕੇ ਕਿ ਜੈਦੀਪ ਹੋਰ ਕੁਛ ਨਹੀਂ ਕਰਦਾ, ਇਹ ਇੱਥੇ ਹੀ ਆਉਂਦਾ? ਅਸੀਂ ਕਿਹਾ ਵੀ ਅਜੇ ਦੀ ਘੜੀ ਤੇ ਜਿੰਨਾ ਚਿਰ ਵਿਹਲਾ ਉਦੋਂ ਚਿਰ ਸਾਡੇ ਨਾਲ ਹੀ ਕੰਮ ਕਰਾਉਂਦਾ ਵਾ। ਜਦੋਂ ਵਾਹਿਗੁਰੂ ਚਾਹੂਗਾ ਤੇ ਆਪੇ ਇਹਨੂੰ ਕੋਈ ਨਾ ਕੋਈ ਕੰਮ ਇਹਦੇ ਢੰਗ ਦਾ ਮਿਲ ਜੂਗਾ, ਇਹਦੀ ਨੌਕਰੀ ਦੇ ਜਿਸ ਤਰ੍ਹਾਂ ਇਹਨੇ ਜਿਹੜਾ ਕੋਰਸ ਕੀਤਾ ਉਹਦੇ ਥਰੂ ਕਰਕੇ ਮਿਲ ਜੂ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਸਾਡੇ ਜਿਹੜੇ ਦੇਖ ਰਹੇ ਨੇ ਵੀਡੀਓ, ਕੀ ਅਪੀਲ ਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰਕਾਰ ਨੂੰ ਇਹੋ ਹੀ ਅਪੀਲ ਕਰਨੀ ਚਾਹੁੰਦੀ ਆ ਕਿ ਵੇਖ ਚਾਖ ਕੇ ਬੱਚਿਆਂ ਨੂੰ ਨੌਕਰੀ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਦੇਣੀ ਚਾਹੀਦੀ ਆ, ਕਿ ਜਿਹੜੇ ਭਰੇ ਤੇ ਭਰੀ ਜਾਂਦੇ ਆ ਵੀ ਮਤਲਬ ਜਿਨ੍ਹਾਂ ਕੋਲ ਅੱਗੇ ਵੀ ਪੈਸਾ ਧੇਲਾ ਵਾਧੂ ਉਹਨਾਂ ਨੂੰ ਹੀ ਨੌਕਰੀਆਂ ਮਿਲਦੀਆਂ ਤੇ ਜਿਹੜੇ ਆਮ ਘਰਾਂ ਦੇ ਆ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਪਰ ਤੁਸੀਂ ਕਹਿ ਰਹੇ ਹੋ ਆਮ ਘਰਾਂ ਦੀ ਗੱਲ ਕੀਤੀ ਹੈ, ਸਰਕਾਰ ਨੇ ਕਿਹਾ ਵੀ ਆਮ ਲੋਕਾਂ ਜਿਹੜੇ ਸਰਕਾਰ ਬਣੀ ਆ, ਕਹਿੰਦੇ ਆਮ ਜਿਹੜੇ ਲੋਕ ਨੇ ਉਹਨਾਂ ਵਿੱਚੋਂ ਉੱਠ ਕੇ ਜਿਹੜੇ 90 ਜਿਹੜੇ 92 ਵਿਧਾਇਕ ਜਿਹੜੇ ਬਣੇ ਨੇ, ਆਮ ਲੋਕਾਂ ਦੀ ਸਰਕਾਰ ਚੁਣੀ ਹੈ, ਤੁਸੀਂ ਲੋਕਾਂ ਵੋਟਾਂ ਪਾ ਕੇ ਸਰਕਾਰ ਬਣਾਈ ਹੈ।
ਹਾਂਜੀ, ਵੋਟਾਂ ਤੇ ਪਾਈਆਂ ਸੀ, ਬੜੀ ਆਸ ਸੀ ਸਾਨੂੰ ਇਹਨਾਂ ਤੇ। ਬਾਕੀ ਚਲੋ ਜੋ ਉਹਨਾਂ ਨੂੰ ਠੀਕ ਲੱਗਦਾ ਉਹ ਤੇ ਉਹੀ ਕਰਦੇ ਨੇ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਅੱਜ ਜਿਹੜੀ ਤੁਹਾਨੂੰ ਖਬਰ ਦਿਖਾਉਣ ਜਾ ਰਹੀ ਸੀ ਅੰਮ੍ਰਿਤਸਰ ਦੀ, ਇਹ ਅੰਮ੍ਰਿਤਸਰ ਦੀ ਉਹ ਜਿਹੜੀ ਖਬਰ ਆ ਜਿੱਥੇ ਕਿ ਹਰ ਕੋਈ ਸੋਚਣ ਵਾਸਤੇ ਮਜਬੂਰ ਹੋ ਜਾਂਦਾ ਵੀ ਇੰਜੀਨੀਅਰ ਦੀ ਪੜ੍ਹਾਈ ਕਰਨ ਤੋਂ ਬਾਅਦ, ਸਿਵਲ ਇੰਜੀਨੀਅਰ ਦੀ ਪੜ੍ਹਾਈ ਕਰਨ ਤੋਂ ਬਾਅਦ ਫਿਰ ਜਿਹੜਾ ਕਿਸ ਨੂੰ ਖੁਦ ਚਾਂਪਾਂ ਲਾਉਣੀ ਪੈਂਦੀਆਂ। ਤੁਸੀਂ ਦੇਖਿਆ ਵੀ ਮਾਂ-ਬਾਪ ਦਾ ਕਹਿਣਾ ਵੀ ਸੁਪਨੇ ਬੜੇ ਸੋਚੇ ਸੀ ਬੇਟੇ ਵਾਸਤੇ ਵੀ ਪੜ੍ਹ ਲਿਖ ਕੇ ਉਸਦੇ ਨਾਂ ਦੇ ਅਗਾੜੀ ਇੰਜੀਨੀਅਰ ਲੱਗ ਜਾਏਗਾ, ਪਰ ਇਹ ਨਹੀਂ ਪਤਾ ਸੀ ਫਿਰ ਉਸਨੂੰ ਫਿਰ ਖਾਨਦਾਨੀ ਜਿਹੜਾ ਕੰਮ ਹੈ ਉਹਨਾਂ ਦਾ ਚਾਂਪਾਂ ਲਗਵਾਉਣ ਦਾ, ਉਸੇ ਰੇਹੜੀ 'ਤੇ ਕਿ ਵਾਪਸ ਆਉਣਾ ਪੈਣ ਡਿਆ। ਤੁਸੀਂ ਦੇਖਿਆ ਨੌਜਵਾਨ ਦਾ ਕਹਿਣਾ, ਬੜੇ ਮਨ 'ਚ ਸੁਪਨੇ ਲਏ ਸੀ, ਡਿਗਰੀ ਲਈ ਸੀ ਤੇ ਬੜਾ ਸੋਚਿਆ ਸੀ ਕਿ ਵੱਡੀਆਂ ਵੱਡੀਆਂ ਕੋਠੀਆਂ ਨਕਸ਼ੇ ਤਿਆਰ ਕਰਾਂਗਾ, ਸੜਕਾਂ ਤਿਆਰ ਕਰਾਂਗਾ, ਪਰ ਇਹ ਨਹੀਂ ਪਤਾ ਸੀ ਵੀ ਇੱਥੇ ਆ ਕੇ ਫਿਰ ਚਾਂਪਾਂ ਹੀ ਤਿਆਰ ਕਰਨੀਆਂ ਪੈਂਦੀਆਂ ਨੇ। ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੀ ਅਗਾੜੀ ਉਹਨਾਂ ਅਪੀਲ ਕੀਤੀ ਆ ਵੀ ਉਸ ਨੂੰ ਜਿਹੜੇ ਕਿ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਤਾਂ ਜੋ ਕਿ ਜਿਹੜਾ ਬੱਚਾ ਬੇਰੁਜ਼ਗਾਰ ਸੀ ਕਿਤੇ ਕਿਤੇ, ਉਹ ਨੌਕਰੀ ਲੈ ਕੇ ਜਿਹੜਾ ਉਸਦੇ ਨਾਂ ਅਗਾੜੀ ਇੰਜੀਨੀਅਰ ਜਿਹੜਾ ਲੱਗਣਾ ਸ਼ਬਦ ਉਹ ਸ਼ੁਰੂ ਹੋ ਜਾਏ, ਕਿਉਂਕਿ ਉਹਨਾਂ ਕਹਿਣਾ ਲੱਖਾਂ ਰੁਪਏ ਖਰਚ ਕੇ ਜਿਹੜਾ ਕਿ ਡਿਗਰੀ ਪ੍ਰਾਪਤ ਕੀਤੀ ਆ, ਲੱਗਦਾ ਵੀ ਆਪਣੇ ਜਿਹੜੇ ਜ਼ਿੰਦਗੀ ਦੇ 2-3 ਸਾਲ ਨੇ ਉਹ ਬੇਕਾਰ ਜਿਹੜਾ ਗਏ ਨੇ। ਹੁਣ ਦੇਖਣਾ ਵੀ ਭਗਵੰਤ ਸਿੰਘ ਮਾਨ ਕਦੋਂ ਤੱਕ ਇਸ ਬੱਚਿਆਂ ਨੂੰ ਨੌਕਰੀ ਦਿੰਦੀ ਆ ਅਤੇ ਕਦੋਂ ਇਹਨਾਂ ਜਿਹੜੀ ਜ਼ਿੰਦਗੀ ਆ ਸਵਰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।